ਮਾਡਲ ਆ ਮੋਟਰਸਾਈਕਲ, ਚੌਦਾਂ ਹਜ਼ਾਰ ਲਾ ਦਾਂਗੇ।
ਠੀਕ ਹੈ ਜੀ। ਵੀਰ ਜੀ, ਕੀ ਰੇਟ ਰੱਖਿਆ ਜੇ ਗੱਡੀ ਦਾ?
ਵੇਖੋ ਵੀਰ ਜੀ, ਰੇਟ ਕਈ ਸਾਢੇ ਚਾਰ ਵੀ ਮੰਗੀ ਜਾਂਦੇ ਆ, ਪੌਣੇ ਪੰਜ ਵੀ ਮੰਗੀ ਜਾਂਦੇ ਆ।
ਠੀਕ ਹੈ ਜੀ।
ਇਹ ਆਪਣਾ ਕੋਈ ਡੀਲਰ ਵਾਲਾ ਹਿਸਾਬ ਨਹੀਂ, ਕਿਉਂ ਆਪਾਂ ਚੀਜ਼ ਵੇਚਣੀ ਆ, ਬਿਲਕੁਲ ਜੈਨੂਇਨ ਚੀਜ਼ ਆ, ਇੱਕ ਰੇਟ ਦੱਸੂ ਵੇਚਣ ਵਾਲਾ।
ਦੇਖ ਸਕਦੇ ਹੋ।
ਸੋਲਾਂ ਹਜ਼ਾਰ ਕਿਲੋਮੀਟਰ ਚੱਲਿਆ ਆ।
ਸਿਰਫ ਸੋਲਾਂ ਹਜ਼ਾਰ ਚੱਲਿਆ?
ਹਾਂਜੀ। ਇੰਜਨ ਗੇਅਰ ਦੀ ਪੂਰੀ ਗਾਰੰਟੀ ਆ।
ਦੇਖ ਸਕਦੇ।
ਇਹਦਾ ਵੀਰ ਜੀ ਆਪਾਂ ਰੇਟ ਚੌਦਾਂ ਹਜ਼ਾਰ ਰੱਖਿਆ ਆ।
ਸਿਰਫ ਚੌਦਾਂ ਹਜ਼ਾਰ ਦਾ ਸਪਲੈਂਡਰ ਮੋਟਰਸਾਈਕਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Punjab Vehicle Market ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਵੀਡੀਓ ਵਿੱਚ ਤੁਹਾਡੇ ਲਈ ਲੈ ਕੇ ਆਏ ਆ ਜੀ ਇੱਕ ਸਪਲੈਂਡਰ ਮੋਟਰਸਾਈਕਲ ਆ, ਬਹੁਤ ਹੀ ਨਿੱਕਾ ਜਿਹਾ ਰੇਟ ਆ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ। Verna ਗੱਡੀ ਦੋ ਹਜ਼ਾਰ ਪੰਦਰਾਂ ਮਾਡਲ, ਬਹੁਤ ਸੋਹਣੀ ਕੰਡੀਸ਼ਨ ਦੀ ਗੱਡੀ ਹੈ ਜੀ। ਇੱਕ ਨਾਲ ਹੀ ਸਿਟੀ ਹੰਡਰਡ ਮੋਟਰਸਾਈਕਲ ਦੋ ਹਜ਼ਾਰ ਉੱਨੀ ਮਾਡਲ। ਕਰਦੇ ਆ ਫਿਰ ਵੀਡੀਓ ਦੀ ਸਾਰੀ ਗੱਲਬਾਤ ਵੀਰ ਜੀ ਨਾਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਕੀ ਹਾਲ ਜੀ?
ਸਭ ਵਧੀਆ ਵੀਰ ਜੀ, ਤੁਸੀਂ ਸੁਣਾਓ?
ਬਸ ਵਧੀਆ ਚਾਹੀਦਾ। ਨਾਮ ਦੱਸ ਦਿਓ ਸਭ ਤੋਂ ਪਹਿਲਾਂ ਆਪਣਾ।
ਮੇਰਾ ਨਾਮ ਵੀਰ ਦਿਲਸ਼ੇਰ ਸਿੰਘ ਆ।
ਠੀਕ ਹੈ ਜੀ, ਤੇ ਇੱਕ ਆਪਣਾ ਐਡਰੈਸ ਬੋਲ ਦਿਓ।
ਐਡਰੈਸ ਵੀਰ ਆਪਣਾ ਤਰਨਤਾਰਨ ਰੋਡ, ਅੰਮ੍ਰਿਤਸਰ।
ਠੀਕ ਹੈ ਜੀ, ਇੱਕ ਫੋਨ ਨੰਬਰ ਬੋਲ ਦਿਓ।
ਫੋਨ ਨੰਬਰ ਵੀਰੇ ਨੌਂ ਇੱਕ ਇੱਕ ਪੰਜ ਨੌਂ ਛੇ ਜ਼ੀਰੋ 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 ਚਾਰ।
ਠੀਕ ਹੈ ਜੀ, ਤੇ ਕਿਹੜੇ ਕਿਹੜੇ ਸੰਦ ਆਪਣੇ ਘਰੇ ਖੜੇ ਵਿਕਾਊ ਆ ਜੀ?
ਇਹ ਵੀਰ ਜੀ ਇੱਕ ਸਪਲੈਂਡਰ ਆ।
ਠੀਕ ਹੈ ਜੀ।
Verna ਆ।
ਠੀਕ ਹੈ ਜੀ।
ਤੇ ਸਿਟੀ ਹੰਡਰਡ ਆ।
ਠੀਕ ਹੈ ਜੀ। ਵੀਰ ਜੀ ਹੁਣਾਂ ਦੇ ਪਾਰਕਿੰਗ ਦੀ ਪ੍ਰੋਬਲਮ ਹੈਗੀ ਆ ਥੋੜਾ, ਇਹਨਾਂ ਨੇ ਘਰ ਆਪਣਾ ਸ਼ਿਫਟ ਕਰਨਾ, ਇਸ ਕਰਕੇ ਤਿੰਨੇ ਸੰਦ ਜਿਹੜੇ ਹੈਗੇ ਆ ਵਿਕਾਊ ਆ ਤੇ ਬਹੁਤ ਹੀ ਨਿੱਕੇ ਨਿੱਕੇ ਰੇਟ ਹੈ। ਤੇ ਕਰਦੇ ਆ ਵੀਡੀਓ ਵਿੱਚ ਸਾਰੀ ਗੱਲਬਾਤ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ ਜੀ। ਵੀਰ ਜੀ, ਗੱਡੀ ਤੋਂ ਕਰ ਲਈ ਆਪਾਂ ਗੱਲਬਾਤ ਸਟਾਰਟ?
ਹਾਂਜੀ ਵੀਰ ਜੀ, ਜਰੂਰ।
ਠੀਕ ਹੈ ਜੀ, ਕਿੰਨਾ ਮਾਡਲ ਗੱਡੀ ਹੈ?
ਇਹ ਵੀਰ ਜੀ ਪੰਦਰਾਂ ਮਾਡਲ Verna ਫਲੂਇਡਿਕ ਆ।
ਠੀਕ ਹੈ ਜੀ, ਇਹ ਪੈਟਰੋਲ ਹੈ ਕਿ ਡੀਜ਼ਲ ਹੈ ਗੱਡੀ?
ਨਹੀਂ, ਡੀਜ਼ਲ ਆ ਵੀਰੇ।
ਡੀਜ਼ਲ ਗੱਡੀ ਹੈ ਜੀ।
ਬਿਲਕੁਲ।
ਕਿੰਨੀ ਐਵਰੇਜ ਹੋਏਗੀ ਇਹਦੀ?
ਐਵਰੇਜ ਵੀਰੇ ਤੇਈ ਚੌਵੀ ਦੀ ਐਵਰੇਜ ਹੈਗੀ ਆ।
ਤੇਈ ਚੌਵੀ ਦੀ ਐਵਰੇਜ ਹੈ ਜੀ ਗੱਡੀ ਦੀ, ਦੋ ਹਜ਼ਾਰ ਪੰਦਰਾਂ ਮਾਡਲ। ਕੰਡੀਸ਼ਨ ਤੁਹਾਨੂੰ ਆਲੇ ਦੁਆਲੇ ਦਿਖਾ ਦਿੰਨੇ ਇੱਕ ਵਾਰੀ ਗੱਡੀ ਦੀ। ਦੇਖ ਸਕਦੇ ਹੋ ਜੀ, ਦੋ ਹਜ਼ਾਰ ਪੰਦਰਾਂ ਮਾਡਲ ਗੱਡੀ ਹੈ ਜੀ। ਟਾਇਰਾਂ ਦੀ ਗੱਲ ਕਰੀਏ, ਚਾਰੇ ਟਾਇਰ ਸੀਟ ਦੇ, ਅੱਸੀ ਪਰਸੈਂਟ ਟਾਇਰਾਂ ਦੀ ਕੰਡੀਸ਼ਨ ਹੈਗੀ ਹੈ, ਨਵੇਂ ਹੀ ਟਾਇਰ ਕਹਿ ਸਕਦੇ ਹੋ ਜੀ। ਵੀਰ ਜੀ, ਕਿੰਨੀ ਗੱਡੀ ਚੱਲੀ ਹੋਈ ਹੈ?
ਇਹ ਵੀਰ ਜੀ ਤਿਰਾਸੀ ਹਜ਼ਾਰ ਚੱਲੀ ਹੋਈ ਹੈ ਗੱਡੀ।
ਇੰਜਨ ਗੇਅਰ ਦੀ ਗੱਡੀ ਕਿਵੇਂ ਹੈ?
ਇੰਜਨ ਗੇਅਰ ਦੀ ਪੂਰੀ ਗਾਰੰਟੀ ਹੈ ਵੀਰ ਜੀ।
ਠੀਕ ਹੈ ਜੀ, ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈ, ਕਾਗਜ਼ਾਂ ਦੀ ਫੁੱਲ ਗਾਰੰਟੀ ਹੈ ਜੀ?
ਕਾਗਜ਼ਾਂ ਦੀ ਫੁੱਲ ਗਾਰੰਟੀ ਹੈ ਵੀਰ ਜੀ।
ਠੀਕ ਹੈ ਜੀ, ਮਾੜੇ ਸਟਾਰਟ ਕਰਕੇ ਦਿਖਾ ਦੀ ਗੱਡੀ ਆਪਾਂ?
ਜਰੂਰ ਵੀਰ ਜੀ, ਜਰੂਰ।
ਕਰੋ ਸਟਾਰਟ ਜੀ।
ਬੋਨਟ ਖੋਲ ਕੇ ਵਿਖਾ ਦਈਏ ਵੀਰ ਜੀ?
ਹਾਂਜੀ, ਬੋਨਟ ਵੀ ਖੋਲ ਦਿਓ।
ਲਓ ਜੀ।
ਪਹਿਲਾਂ ਬੋਨਟ ਖੋਲ ਕੇ ਤੁਹਾਨੂੰ ਇੱਕ ਵਾਰੀ ਗੱਡੀ ਦੀ ਕੰਡੀਸ਼ਨ ਦਿਖਾ ਦਿੰਨੇ ਆ ਜੀ। ਗੱਡੀ ਬਹੁਤ ਸਾਫ਼ ਸੁਥਰੀ ਕੰਡੀਸ਼ਨ ਦੇ ਵਿੱਚ ਦੋ ਹਜ਼ਾਰ ਪੰਦਰਾਂ ਮਾਡਲ Verna ਹੈ, ਦੇਖ ਸਕਦੇ ਹੋ ਜੀ।
ਸਟਾਰਟਿੰਗ ਦੇਖ ਸਕਦੇ ਹੋ ਗੱਡੀ ਦੀ, ਦੇਖ ਸਕਦੇ ਹੋ ਜੀ, ਸਟਾਰਟਿੰਗ ਬਹੁਤ ਵਧੀਆ ਗੱਡੀ ਦੀ, ਇੱਕਦਮ ਸਾਇਲੈਂਟ ਇੰਜਨ ਗੱਡੀ ਦਾ। ਦੋ ਹਜ਼ਾਰ ਪੰਦਰਾਂ ਮਾਡਲ, ਵਧੀਆ ਕੰਡੀਸ਼ਨ ਵਾਲੀ ਗੱਡੀ ਹੈ ਜੀ, ਦੇਖ ਸਕਦੇ ਹੋ। ਤੇ ਲੁੱਕ ਦੀ ਗੱਲ ਕਰੀਏ, ਲੁੱਕ ਬਹੁਤ ਸੋਹਣੀ ਹੈ ਗੱਡੀ ਦੀ। ਵੀਰ ਜੀ, ਇਹਦਾ ਏਸੀ, ਹੀਟਰ, ਐਵਰੀਥਿੰਗ ਵਰਕਿੰਗ ਚ ਹੈ?
ਏਸੀ ਹੀਟਰ ਬਿਲਕੁਲ ਓਕੇ ਵੀਰ ਜੀ, ਜਮਾ ਓਰੀਜਨਲ।
ਠੀਕ ਹੈ ਜੀ। ਠੀਕ ਹੈ, ਔਨ ਕਰਕੇ ਦਿਖਾ ਦਈਏ ਮਾੜਾ ਜਿਹਾ।
ਬਿਲਕੁਲ ਜੀ, ਬਿਲਕੁਲ।
ਦੇਖ ਸਕਦੇ ਹੋ, ਕੰਡੀਸ਼ਨ ਦੀ ਗੱਡੀ ਬਿਲਕੁਲ ਸਾਫ਼ ਸੁਥਰੀ ਹੈ, ਸਕਰੀਨ ਵਗੈਰਾ ਲੱਗੀ ਹੋਈ ਹੈ, ਡੂਅਲ ਟੋਨ ਇੰਟੀਰੀਅਰ ਹੈ ਗੱਡੀ ਦਾ।
ਚੈੱਕ ਕਰ ਸਕਦੇ ਜੀ।
ਠੀਕ ਹੈ ਜੀ, ਦੇਖ ਸਕਦੇ ਹੋ।
ਏਸੀ ਬਿਲਕੁਲ ਜਮਾ ਓਕੇ ਆ।
ਠੀਕ ਹੈ ਜੀ, ਏਸੀ।
ਇੰਸਟਰੂਮੈਂਟਲ ਕਲਸਟਰ ਵੀ ਵਿਖਾ ਦਿਓ ਇੱਕ ਵਾਰ।
ਠੀਕ ਹੈ ਜੀ।
ਦੇਖ ਸਕਦੇ ਹੋ, ਗੱਡੀ ਜੈਨੂਅਨ ਚੱਲੀ ਹੈ, ਬਿਲਕੁਲ ਓਕੇ ਹੈ।
ਬਾਕੀ ਚਾਰੇ ਵਿੰਡੋ ਪਾਵਰ ਹੈਗੀਆਂ ਜੇ, ਸੈਂਟਰ ਲੋਕਿੰਗ, ਐਵਰੀਥਿੰਗ ਗੱਡੀ ਦਾ ਓਕੇ ਹੈਗਾ ਆ।
ਪਾਵਰ ਵਿੰਡੋ ਨਾਲ ਮਿਰਰ ਦੇ ਕੰਟਰੋਲ ਵੀ ਆਟੋਮੈਟਿਕ ਨੇ, ਚੈੱਕ ਕਰ ਸਕਦੇ ਜੋ।
ਠੀਕ ਹੈ ਜੀ।
ਸਾਰੇ ਸੁੱਚ ਵਗੈਰਾ ਵਰਕਿੰਗ ਹੈਗੇ ਆ।
ਠੀਕ ਹੈ ਜੀ। ਬਾਕੀ ਇੰਜਨ ਗੇਅਰ ਦੀ, ਚਲਾਵੇ ਦੀ ਗੱਡੀ ਬਿਲਕੁਲ ਓਕੇ ਹੈ।
ਬਿਲਕੁਲ ਵਧੀਆ ਜੀ, ਬਿਲਕੁਲ ਵਧੀਆ।
ਕਰਦੇ ਹੁਣ ਗੱਡੀ ਦੇ ਰੇਟ ਦੀ ਗੱਲਬਾਤ ਤੁਹਾਡੇ ਨਾਲ। ਵੀਰ ਜੀ, ਕੀ ਰੇਟ ਰੱਖਿਆ ਜੇ ਗੱਡੀ ਦਾ?
ਵੇਖੋ ਵੀਰ ਜੀ, ਰੇਟ ਕਈ ਸਾਢੇ ਚਾਰ ਵੀ ਮੰਗੀ ਜਾਂਦੇ ਆ, ਪੌਣੇ ਪੰਜ ਵੀ ਮੰਗੀ ਜਾਂਦੇ ਆ।
ਠੀਕ ਹੈ ਜੀ।
ਇਹ ਆਪਣਾ ਕੋਈ ਡੀਲਰ ਵਾਲਾ ਹਿਸਾਬ ਨਹੀਂ, ਕਿਉਂ ਆਪਾਂ ਚੀਜ਼ ਵੇਚਣੀ ਆ, ਬਿਲਕੁਲ ਜੈਨੂਅਨ ਚੀਜ਼ ਆ। ਇੱਕ ਰੇਟ ਦੱਸੂ ਵੇਚਣ ਵਾਲਾ, ਤਿੰਨ ਅੱਸੀ ਦੀ ਗੱਡੀ ਆ।
ਤਿੰਨ,
ਜਿਹੜਾ ਵੀਰ ਭਰਾ ਆਵੇ, ਤਸੱਲੀ ਕਰਕੇ ਲੈ ਜੇ।
ਠੀਕ ਹੈ ਜੀ। ਇੰਜਨ ਗੇਅਰ ਦੀ, ਚਲਾ ਕੇ ਚੰਗੀ ਦੇਖ ਸਕਦੇ ਹੋ ਜੀ, ਕੰਡੀਸ਼ਨ ਦੀ ਵੀ ਗੱਡੀ ਸੋਹਣੀ ਹੈ ਤੇ ਇੰਜਨ ਗੇਅਰ ਦੀ, ਚਲਾਵੇ ਦੀ ਵੀ ਗੱਡੀ ਸੋਹਣੀ ਹੈ।
ਬਿਲਕੁਲ ਗਾਰੰਟੀ ਜੀ।
ਤੇ ਰੇਟ ਵੀਰ ਜੀ ਹੋਣਾਂ ਨੇ ਯੈਸ ਨੋ ਵਾਲਾ ਤਿੰਨ ਅੱਸੀ ਦੇਤਾ। ਵੀਰ ਜੀ, ਮਾਣ ਤਾਣ ਕਰ ਦਈਏ ਥੋੜਾ ਜਿਹਾ ਹੋਰ।
ਮਾਣ ਤਾਣ ਵੀਰ ਜੀ ਮੌਕੇ ਤੇ ਕਰ ਦਾਂਗੇ।
ਠੀਕ ਹੈ ਜੀ, ਜੇ ਕੋਈ ਮੌਕੇ ਤੇ ਆਏਗਾ ਵੀਰ, ਥੋੜਾ ਬਹੁਤਾ ਮਾਣ ਤਾਣ ਹੋ ਜਾਏਗਾ। ਉਸ ਤੋਂ ਬਾਅਦ ਗੱਲ ਕਰ ਲੈਂਦੇ ਆ ਜੀ ਆ ਮੋਟਰਸਾਈਕਲ ਦੀ। ਇਹ ਕਿੰਨਾ ਮਾਡਲ ਮੋਟਰਸਾਈਕਲ ਹੈਗਾ ਜੀ?
ਇਹ ਵੀਰ ਜੀ ਸਪਲੈਂਡਰ ਪਲੱਸ ਆ, ਚੌਦਾਂ ਮਾਡਲ।
ਦੋ ਹਜ਼ਾਰ ਚੌਦਾਂ ਮਾਡਲ, ਦੇਖ ਸਕਦੇ ਹੋ, ਟਾਇਰ ਟੱਪਾ ਵਧੀਆ ਹੈਗਾ ਆ, ਮੋਟਰਸਾਈਕਲ ਉਵੇਂ ਫੱਬਦਾ ਆ। ਸਟਾਰਟਿੰਗ ਬਹੁਤ ਵਧੀਆ ਮੋਟਰਸਾਈਕਲ ਦੀ, ਸਟਾਰਟ ਕਰਕੇ ਦਿਖਾਉਂਦੇ ਵੀਰ ਜੀ ਤੁਹਾਨੂੰ।
ਲਓ ਵੀਰ ਜੀ।
ਦੇਖ ਸਕਦੇ ਹੋ ਜੀ, ਕੰਡੀਸ਼ਨ ਦਾ ਬਹੁਤ ਵਧੀਆ, ਦੋ ਹਜ਼ਾਰ ਚੌਦਾਂ ਮਾਡਲ, ਲੇਕਿਨ ਕੰਡੀਸ਼ਨ ਦੋ ਹਜ਼ਾਰ ਵੀਹ ਮਾਡਲ ਵਾਲੀ ਹੈ। ਦੇਖ ਸਕਦੇ ਹੋ, ਪਹਿਲੀ ਕਿੱਕ ਤੇ ਮੋਟਰਸਾਈਕਲ ਸਟਾਰਟ ਆ। ਇਹਦਾ ਵੀਰ ਜੀ ਨੇ ਬਹੁਤ ਹੀ ਛੋਟਾ ਰੇਟ ਰੱਖਿਆ ਹੈ। ਵੀਰ ਜੀ, ਦਾ ਕੀ ਰੇਟ ਰੱਖਣਾ ਜੀ?
ਇਹਦਾ ਵੀਰ ਜੀ ਆਪਾਂ ਰੇਟ ਚੌਦਾਂ ਹਜ਼ਾਰ ਰੱਖਿਆ ਹੈ।
ਸਿਰਫ ਚੌਦਾਂ ਹਜ਼ਾਰ ਦਾ ਸਪਲੈਂਡਰ ਮੋਟਰਸਾਈਕਲ, ਦੋ ਹਜ਼ਾਰ ਚੌਦਾਂ ਮਾਡਲ, ਟਾਇਰ ਟੱਪਾ ਵਧੀਆ ਹੈ, ਇੰਜਨ ਦਾ ਵਧੀਆ ਹੈ, ਲੁੱਕ ਬਹੁਤ ਸੋਹਣੀ ਹੈ ਮੋਟਰਸਾਈਕਲ ਦੀ। ਨੰਬਰ ਵੀਰ ਜੀ ਦਾ ਸਕਰੀਨ ਤੇ ਚੱਲ ਰਿਹਾ ਹੈ, ਕੰਟੈਕਟ ਕਰ ਸਕਦੇ ਹੋ ਜੀ। ਉਸ ਤੋਂ ਬਾਅਦ ਆ ਜਾਂਦਾ ਹੈ ਆਪਣੇ ਕੋਲ C T hundred motorcycle. ਇਹ ਵੀਰ ਜੀ ਕਿੰਨਾ ਮਾਡਲ ਜੀ?
ਇਹ ਵੀਰ ਜੀ ਉੱਨੀ ਮਾਡਲ ਆ,
ਠੀਕ ਹੈ ਜੀ, ਕੰਡੀਸ਼ਨ ਪੱਖੋਂ ਬਹੁਤ ਸੋਹਣਾ ਲੱਗ ਰਿਹਾ।
ਬਿਲਕੁਲ ਵਧੀਆ ਮੋਟਰਸਾਈਕਲ, ਜੈਨੂਅਨ।
ਦੇਖ ਸਕਦੇ ਹੋ।
ਸੋਲਾਂ ਹਜ਼ਾਰ ਕਿਲੋਮੀਟਰ ਚੱਲਿਆ ਆ।
ਸਿਰਫ ਸੋਲਾਂ ਹਜ਼ਾਰ ਚੱਲਿਆ?
ਹਾਂਜੀ। ਇੰਜਨ ਗੇਅਰ ਦੀ ਪੂਰੀ ਗਾਰੰਟੀ ਆ।
ਦੇਖ ਸਕਦੇ।
ਜਿਹੜੇ ਮੇਰੇ ਵੀਰ ਰੋਜ਼ ਆਫਿਸ ਜਾਂਦੇ ਨੇ, ਉਹਨਾਂ ਲਈ ਇਹ ਬਹੁਤ ਵਧੀਆ ਆ।
ਠੀਕ ਹੈ ਜੀ।
ਪਚੱਤਰ ਅੱਸੀ ਦੀ ਐਵਰੇਜ ਮੋਟਰਸਾਈਕਲ ਦੀ ਹੈਗੀ ਹੈ।
ਅੱਸੀ ਦੀ ਐਵਰੇਜ ਵਾਲਾ ਮੋਟਰਸਾਈਕਲ ਦੇਖ ਸਕਦੇ ਹੋ, ਦੋ ਹਜ਼ਾਰ ਤੇ ਉੱਨੀ ਮਾਡਲ, ਉੱਚਾ ਮਾਡਲ ਮੋਟਰਸਾਈਕਲ ਹੈ ਜੀ। ਵੀਰ ਜੀ, ਨਵੇਂ ਦਾ ਕੀ ਰੇਟ ਹੋ ਜਾਏਗਾ?
ਨਵੇਂ ਦਾ ਵੀਰ ਜੀ ਰੇਟ ਚੱਲਦਾ ਅੱਸੀ ਬਿਆਸੀ ਹਜ਼ਾਰ ਤਕਰੀਬਨ।
ਤੇ ਆਪਾਂ ਕਿੰਨੇ ਦਾ ਦੇ ਦੇਣਾ ਜੀ?
ਆਪਾਂ ਵੀਰ ਜੀ ਇਹ ਤੋਂ ਅੱਧੇ ਰੇਟ 'ਚ ਹੀ ਦੇ ਦੇਣਾ ਆ।
ਠੀਕ ਹੈ ਜੀ, ਇਹ ਚਾਲੀ ਹਜ਼ਾਰ ਦਾ ਦੇ ਦੇਣਾ ਆਪਾਂ?
ਵੀਰ ਜੀ, ਆਪਾਂ ਹੋਰ ਮਾਣ ਤਾਣ ਕਰ ਦਾਂਗੇ, ਇੱਕ ਰੇਟ ਦੱਸਾਂਗੇ ਅਠੱਤੀ ਹਜ਼ਾਰ ਰੁਪਿਆ।
ਦੇਖ ਸਕਦੇ ਹੋ ਜੀ, ਅਠੱਤੀ ਹਜ਼ਾਰ ਦੇ ਵਿੱਚ first owner, Amritsar number, C T hundred motorcycle ਦੇਖ ਸਕਦੇ ਹੋ ਜੀ। ਬਾਕੀ ਨੰਬਰ ਵੀਰ ਜੀ ਹੋਣਾਂ ਦਾ ਸਕਰੀਨ ਤੇ ਚੱਲ ਰਿਹਾ ਹੈ।
ਲੋਕਲ ਨੰਬਰ ਆ ਵੀਰ ਜੀ, ਫਸਟ ਓਨਰ ਆ। ਜਿਹੜੇ ਵੀਰ ਨੇ ਨਾਮ ਕਰਾਉਣਾ, ਨਾਮ ਵੀ ਹੋ ਜਾਊਗਾ। ਕੋਈ ਇਸ਼ੂ ਨਹੀਂ ਹੈ।
ਠੀਕ ਹੈ ਜੀ। ਦੇਖ ਸਕਦੇ ਹੋ ਜੀ, ਵਧੀਆ ਕੰਡੀਸ਼ਨ ਵਾਲਾ ਮੋਟਰਸਾਈਕਲ ਹੈ ਜੀ। ਬਾਕੀ ਤਿੰਨੇ ਸੰਦ ਘਰੇ ਖੜੇ ਵਿਕਾਊ ਹੈਗੇ ਆ ਜੀ। ਨੰਬਰ ਵੀਰ ਜੀ ਸਕਰੀਨ ਤੇ ਚੱਲ ਰਿਹਾ, ਕੰਟੈਕਟ ਕਰ ਸਕਦੇ ਹੋ ਜੀ।